ਸਾਰੇ ਭਰਾ ਸੂਚਿਤ ਰਹਿਣ, ਕਾਇਮ ਰਹਿਣ ਬਾਈ। ਇੱਧਰ ਆਪਣੇ ਲੌਂਗੋਵਾਲ, ਠੀਕ ਆ, ਸੰਗਰੂਰ ਜ਼ਿਲ੍ਹੇ ਵਿੱਚ ਲੌਂਗੋਵਾਲ ਨਾਲਾ ਟੁੱਟ ਚੁੱਕਿਆ ਹੈਗਾ। ਭਾਈਆਂ ਦੇ ਫੋਨ ਆ ਰਹੇ ਸੀ, ਬਹੁਤ ਜ਼ਿਆਦਾ ਪਾਣੀ। ਤੁਸੀਂ ਪਾਣੀ ਦਾ ਵਹਾਅ ਦੇਖੋ ਬਾਈ, ਸੜਕ ਦੇ ਉੱਤੇ ਪਾਣੀ ਦੇਖੋ ਧੁਰ ਤੋਂ ਲੈ ਕੇ ਧੁਰ ਤੱਕ। ਜਿਹੜੀ ਲੌਂਗੋਵਾਲ ਤੋਂ ਖੇਤਾਂ ਵਾਲੇ ਪੀਰਖਾਨੇ ਨੂੰ ਸੜਕ ਆ ਰਹੀ ਹੈ ਨਾ, ਆਪਾਂ ਉੱਥੋਂ ਪੀਰਖਾਨੇ ਤੋਂ ਇੱਧਰ ਮੁੜਦੇ ਆਪਾਂ ਲੋਹਾ ਖੇੜੇ ਨੂੰ, ਦੇਖੋ ਬਾਈ ਸਾਰੇ ਵਾਹਣ ਪਾਣੀ ਇੱਕੋ ਹੀ ਹੋਇਆ ਪਿਆ ਬਾਈ, ਬਹੁਤ ਬੁਰਾ ਹਾਲ ਹੈਗਾ। ਬਾਕੀ ਭਰਾਵਾਂ ਦੇ ਫੋਨ ਤੇ ਕਮੈਂਟ ਆ ਰਹੇ ਨੇ ਉੱਤੇ, ਰੱਬ ਵੀ ਦੇਖੋ ਪੂਰਾ ਬੇਈਮਾਨ ਹੋਇਆ ਖੜਾਗਾ, ਇਹ ਨਹੀਂ ਪਤਾ ਕਦੋਂ ਚੱਲ ਪਏ। ਠੀਕ ਆ, ਭਰਾਵਾਂ ਦੇ ਫੋਨ ਆ ਰਹੇ, ਕਮੈਂਟ ਆ ਰਹੇ ਨੇ, ਕਹਿੰਦਾ ਬਾਈ ਸਾਡੇ ਇੱਧਰ ਕਾਗਜ਼ ਪੱਤਰ ਮਿਲਣੋਂ ਬੰਦ ਹੋ ਗਏ ਤੇ ਤਰ ਆਹ ਤਰਪਾਲਾਂ ਤਰਪੂਲਾਂ। ਲੌਂਗੋਵਾਲ ਬਾਈ ਅੰਦਰਲੇ ਖੂਹ ਦੇ ਉੱਤੇ ਜਾ ਕੇ ਜਾਂਕੇ ਬਾਂਸ ਬਾਈਆਂ ਵਾਲੀ ਦੀ ਦੁਕਾਨ ਪੁੱਛ ਲਿਓ, ਜੇ ਕਿਸੇ ਭਰਾ ਨੂੰ ਕਾਗਜ਼ ਪੱਤਰ ਦੀ ਲੋੜ ਆ ਤਾਂ ਉਸ ਦੇ ਬਾਈ ਤੋਂ ਮਿਲਣਗੀਆਂ ਜੀ, ਨਾਲੇ ਘੱਟ ਰੇਟ ਦੇ ਵਿੱਚ ਬਾਈ। ਠੀਕ ਆ, ਕਿਸੇ ਭਰਾਵਾਂ ਦੇ ਕੋਠੇ ਕੂਠੇ ਤੇ ਪਾਉਣ ਵਾਸਤੇ ਕਾਗਜ਼ ਪੱਤਰ ਨਹੀਂ ਕਿਸੇ ਪਾਸੋਂ ਮਿਲ ਰਿਹਾ। ਇੱਕ ਬਾਈ ਜਦੋਂ ਕੰਧਾਂ ਕੌਲਾਂ ਦੇ ਲਵੇ ਮਿੱਟੀ ਲਾਉਣੀ ਆ ਨਾ, ਆਪਦੀ ਦੇਖ ਕੇ ਲਾਇਓ, ਠੀਕ ਆ। ਸਾਰੇ ਪਾਸੇ ਗਿੱਲ ਸੁੱਕ ਜ਼ਿਆਦੇ ਹੋਈ ਪਈ ਆ, ਕੰਮ ਜ਼ਿਆਦੇ ਖਰਾਬ ਹੋ ਰਿਹਾ ਹੈਗਾ। ਮਿੱਟੀ ਲਾਉਂਗੇ ਤਾਂ ਰੋੜਾਂ ਵਾਲੀ ਮਿੱਟੀ ਲਾਇਓ, ਠੀਕ ਆ ਬਾਈ, ਦੂਜਾ ਨਾ ਲਾਇਓ, ਰੇਤਾ ਰਾਵਾ ਜਾਂ ਉਹ ਰਹਿੰਦਾ ਨਹੀਂ, ਖੁਰ ਜਾਂਦਾਗਾ। ਬਾਕੀ ਸਾਰੇ ਭਰਾ ਧਿਆਨ ਰੱਖਿਓ, ਗੱਟੇ ਗੁੱਟੇ ਲਿਆ ਕੇ ਰੱਖੋ ਬਾਈ, ਜਿਹਦੇ ਲਵੇ ਮਾੜਾ ਮੋਟਾ ਕੋਈ ਦਿੱਕਤ ਆ, ਕੋਈ ਸੂਆ ਜਾਂ ਨਾਲਾ ਗਾ। ਬਾਕੀ ਸਾਰੇ ਭਰਾ ਵਾਹਿਗੁਰੂ ਮਿਹਰ ਕਰੂਗਾ, ਆਪਦਾ ਬਚਾਓ।